ਇਹ ਲਿਸ ਬਜ਼ੁਰਗ ਮਾਤਾ ਦੇ ਨਾਲ ਜਿਹੜੀ ਕੁੱਟ ਮਾਰਿਆ ਨਾਲ ਉਹ ਕੀਤੀ ਗਈ ਆ ਅੱਜ ਸੱਚ ਜੁਗਾਰ ਸੱਚ ਹੈ ਵੀ ਸੱਚ ਹੁਣ दारू ਦੇ ਨਾਲ ਪੂਰਾ ਡੱਕੀ ਹੋਈ ਆ ਠੀਕ ਐ ਸੋ ਇੱਕ ਬਜ਼ੁਰਗ ਇਹਦੇ ਸਤਕਾਰਯੋਗ ਨੇ ਉਹ ਮਾਤਾ ਵਾ ਮਾਤਾ ਦੀ ਕੀ ਹਾਲ ਆ ਤੁਹਾਨੂੰ ਨਿਕਲ ਬਾਹਰ ਇਹ ਤੁਹਾਨੂੰ ਕੀ ਕਰਵਾ ਕਿਉਂ ਤੁਹਾਨੂੰ 당 ਕਰਦੀ ਇਹਦਾ ਬਾਹਰ ਤੁਹਾਨੂੰ ਤੁਹਾਨੂੰ ਦੱਸੋ ਉਹਨਾਂ ਕੇ ਦੱਸੋ ਤੁਸੀਂ ਹਾਨੂੰ ਤੁਹਾਡੀ ਨਾ ਜਿੱਥੇ ਬੰਨੀਆਂ ਵੱਲੋਂ ਅਸੀਂ ਆਏ ਆ ਤੇ ਵੀ ਆਪਣਾ ਕੀ ਸਾਨੂੰ ਇਹੋ ਫੋਨ ਕੀਤਾਗਾ ਤੁਹਾਡੀ ਜਿਹੜੀ ਵੀਡੀਓ ਬਹੁਤ ਵਾਇਰਲ ਹੋ ਗਈ ਸੀ ਇਹਨੂੰ ਪ੍ਰੋਬਲਮ ਕੀ ਆ ਤੁਹਾਡੇ ਨੂੰ ਕਹਦੇ ਹੋ ਅੱਜ ਹੀ ਬੱਸ ਤੁਹਾਨੂੰ ਪਰੇਸ਼ਾਨ ਕਰਨਾ ਜਾਣ ਕੇ ਹੂੰ ਸਿਰੋ ਤੇ ਹੀ ਤੁਹਾਨੂੰ ਪਰੇਸ਼ਾਨ ਕਰਦੇ ਗਾਲਾ-ਗੋਲਾ ਕੱਢਦੇ ਕੀ ਕਹੀ ਆਹੀ ਆਹੀ ਮਤਲਬ ਰੋਜ਼ ਕੋੜ ਮਾਰਦੀ ਰੋਜ਼ ਮਾਰਦੀ ਚਲੋ ਦੋਵੇਂ ਨਹੀਂ ਪਰ ਇਹ ਸਭ ਜਿਹੜਾ ਦਾ ਲੱਗਿਆ ਮੈਨੂੰ ਪਤਾ ਤੁਹਾਨੂੰ ਖਬਰ ਹੁੰਦੀ ਨਹੀਂ ਕੋਈ ਵੀ ਲੋੜ ਠੀਕ ਹੈ ਅਸੀਂ ਤੁਹਾਡੇ ਨਾਲ ਠੀਕ ਹੈ ਹਰ ਪੱਤ ਦੇ ਜਿਵੇਂ ਵੀ ਹੈਗਾ ਵਾਂ ਇੱਕ ਤੇ ਭਰਾ ਮੇਰੇ ਆ ਭਾਵੇਂ ਆਪਣੇ ਫਾਦਰ ਸਾਹਿਬ ਨੂੰ ਜਿੰਨੂੰ ਮਰਜੀ ਠੀਕ ਹੈ ਇੱਕ ਤੇ ਇੱਕ ਤੇ ਜੱਥੇਬੰਦੀਆਂ ਵੱਲੋਂ ਪੂਰਾ ਸਟ੍ਰਿਕਟ ਬਾ ਸਾਡੇ ਵੱਲੋਂ ਵੀ ਜੇ ਤੇ ਮਾਤਾ ਨੂੰ ਅੱਜ ਤੋਂ ਬਾਅਦ ਹੱਥ ਲੱਗਾ ਜਾਂ ਕੁਝ ਹੋਇਆ ਤੇ ਸਾਡੇ ਤੋਂ ਬੁਰਾ ਕੋਈ ਨਹੀਂ ਹੋਵੇਗਾ ਪ੍ਰੋਬਲਮ ਕੀ ਹੈ ਮੈਨੂੰ ਇਹ ਦੱਸ ਮਣੀ ਜੀ ਮੇਰੀ ਪਲਸਟਰ ਲੁੱਟਿਆ ਪਲਸਟਰ ਤੇਰਾ ਲੱਗਾ ਉਹ ਤੇ दारू ਦੇ ਨਾਲ ਆ ਉਮਰਵਾ ਬੱਚਿਆਂ ਨੇ ਹੁਣ ਪਾ ਲੈਣਾ ਤੇ दारू ਦੇ ਨਾਲ ਢੱਕੀ ਹੈ ਹੈ ਇਹਨੂੰ ਹੈ ਨਹੀਂ ਸਾਡੇ ਕੋਲ ਨਹੀਂ ਜਾਨੀ ਇਹ ਬਿਚਰ ਵੀ ਕੋ ਡਰਾਵਾ ਵੈ। ਵੇਖੋ ਜੀ दारू ਦੇ ਨਾਲ ਪੂਰਾ ਡੱਕੀ ਹੋਈ ਆ। ਠੀਕ ਹੈ। ਤੇ ਛਾਣਾ ਬੰਦਾ ਜਿਹੜਾ ਹੁੰਦਾ ਵਾ ਆਪਣੇ ਪਰਿਵਾਰ ਨੂੰ ਚਲਾਉਂਦਾ ਵਾ ਤੇ ਉਹ दारू ਦੇ ਨਾਲ ਪੂਰਾ ਆ ਵੀ ਮੇਲੋ ਤੇ ਇਹ ਕਹਿੰਦਾ ਡੱਕ ਹੋਈ ਤੇ ਬਜ਼ੁਰਗ ਮਾਤਾ ਦਾ ਕੀ ਕਸੂਰ ਸੀ ਜਿਹਨੂੰ ਕੁੱਟ-ਕੁੱਟ ਕੇ ਬੁਰੀ ਹਾਲਤ ਤੱਕ ਛੱਡੀ ਗਈ। ਕੈਨੇਡਾ ਮੇਂ ਕਾ दारू ਪੀਂਦੇ ਨੂੰ? ਮੈਨੂੰ ਨਾ ਆਦਾ ਘਰੇ। ਮੈਂ ਜਮਨ ਤੋਂ ਪਹਿਲਾਂ ਦੀ ਪੀਂਦੀ ਆ। ਮਤਲਬ ਬੱਚਿਆਂ ਦਾ ਕੋਈ ਵੀ ਨਹੀਂ ਆਪਣਾ ਫਿਕਰ ਹੈ ਨਹੀਂ ਬੱਚਿਆਂ ਦਾ ਕੋਈ। ਠੀਕ ਹੈ। ਵਾਹਰਾ ਮੇਰਾ ਟੀਚਰ ਵਾਹਰਾ ਮੇਰਾ ਵਾਹਰਾ ਮੇਰਾ ਤੂੰ ਹੀ ਹੈ ਗਿਆ ਇਹਦੇ ਤੋਂ ਚਲੋ 소ਫੀ ਦੇ ਨਾਲ ਕਰ ਲਾਂਗੇ ਇਹਨੂੰ ਕੋਈ ਗੱਲ ਨਹੀਂ 소ਫੀ ਹਾਂ ਨਹੀਂ ਭਰਾ ਪਹਿਲਾਂ ਸ਼ਰਮ ਨੂੰ ਚਾਹੀਦੀ ਆ ਦੇਖ ਉਹ ਕਹਿੰਦਾ ਵੀ ਟੀਚਰ ਵਾ ਟੀਚਰ ਇਹਦਾ ਡਾਕਟਰ ਡਾਕਟਰ ਉਹ ਟੀਚਰ ਕਹਿੰਦੇ ਟੀਚਰ ਟੀਚਰ ਪਾਦਰ ਡਾਕਟਰ ਵਾ ਨਹੀਂ ਉਦਾਂ ਹੀ ਕੋਈ ਫਾਟੂਨ ਕਰੀਦਾ ਖਾਰੇ ਨਾਲੀ ਮਤਲਬ ਹੁਣ ਜਿਹੜਾ ਮਰਜੀ ਉਹਦਾ ਪੀ ਲੈ ਲੋ ਆ ਬੱਚੇ ਵਾਲਾ ਬਣਿਆ ਦੇ ਦੇ ਮੈਂ ਤੈਨੂੰ ਦੱਸਾਂ ਤੈਨੂੰ ਦੱਸਾਂ ਪੜਾ ਤੈਨੂੰ ਨਾ ਮਾਰ ਨਾ ਮਾਂ ਤੇ ਤੇ ਮੈਂ ਡਾਕਟਰ ਆਇਆ ਕਰ ਜਿਹੜੀ ਸ਼ਬਦਾਵਲੀ ਸੀ ਤੁਹਾਡੀ ਮੈਂ ਉਹ ਵਰਡ ਬੋਲ ਨਹੀਂ ਸਕਦਾ ਲਈਏ ਪਤਾ ਨਹੀਂ ਕੀ ਕੋਸ਼ਣੋਂ ਮਾਤਾ ਨੂੰ ਬੋਲਿਆ ਬਜ਼ੁਰਗ ਮਾਤਾ ਨੂੰ ਸ਼ਰਮ ਦੇ ਵਿੱਚ ਡੁੱਬ ਕੇ ਮਰ ਜਾਣਾ ਚਾਹਿੰਦਾ ਉਹ ਵੀ ਜਿਹੜੇ ਇੱਕ ਬਜ਼ੁਰਗ ਨੇ ਆਏ ਹੋਣੇ ਬੋਲ ਨਹੀਂ ਬੋਲਣ ਦੇ ਮਰ ਜਾਣਾ ਚਾਹਿੰਦਾ ਮੇਰੀ ਗੱਲ ਸੁਣ ਇਹਨੂੰ ਬੈਂਕ ਦੀ ਨੌਕਰੀ ਮਿਲੀ ਪਰ ਨੌਕਰੀ ਮਿਲੀ ਪਰ ਆਪਣੇ ਬੱਚਿਆਂ ਨੂੰ ਖਾਣਦੇ ਆ ਨਹੀਂ ਕਿਉਂ ਨਹੀਂ ਲੈ ਲਈ ਜੀਣਾ ਹਰਾ ਤੂੰ ਹੀ ਕਰਦਾ ਉਹ ਤਾਂ ਮੁਜਾਰਤ ਦਾ ਬਚੁਰਕ ਤਰੀ ਹੋਈ ਆ ਉਹ ਵਿਚਾਰੀ ਕੁਝ ਕਹਿੰਦੀ ਨਹੀਂ ਪਈ ਵਾਤਾ ਦੀ ਬੇਹਾਲਤ ਕੀ ਆ ਉਹਦੀ ਉਹ ਡਰਦੇ ਮਾਤੇ ਮਾਤਾ ਕੁਝ ਕਹਿੰਦੀ ਨਹੀਂ ਪਈ ਮਾਤਾ ਦੀ ਆ ਮਾਤਾ ਦੀ ਪਤਾ ਕਿੱਥੇ ਜਾਂਦੀ ਆ ਹਾਂ ਕਿੱਥੇ ਜਾਂਦੀ ਆ ਇੱਧਰ ਆ ਕਿੱਥੇ ਜਾਂਦੀ ਆ ਆ ਬੁੱਢੀ ਵਰੀ ਕਿੱਥੇ ਜਾਣਾ ਉਹਨੇ ਇਧਰ ਆ ਤੀਰਥ ਸਥਾਨ ਪਾ ਜਾਂਦੀ ਨਹੀਂ ਮੈਂ ਆਪਣੀ ਇਥੇ ਜਾਂਦੀ ਹਾਂ ਚੁੱਪ ਕਰੋ ਦਲਤ ਪਾਸੇ ਨਾ ਜਾਣ ਦੀ ਲੋੜ ਨਹੀਂ ਦੋਨਾਂ ਸ਼ਰਧਾ ਵਾਲੀ ਨਾ ਦਲਤ ਬੋਲਣ ਦੀ ਲੋੜ ਨਹੀਂ ਰਿਪੋਰਟ ਬਣਾਉਣ ਬੱਚੀ ਮੇਰੇ ਘਰ ਸਾਰਾ ਮਾਤਾ ਕਿੱਥੇ ਜਾਂਦੀ ਕਿੱਥੇ ਜਾਂਦੀ ਆ ਵੇ ਬਾਬਾ ਜੀ ਆਏ ਬਾਬਾ ਜੀ ਆਏ ਬਾਬਾ ਜੀ ਆਹ ਚਲਿੱਤਰ ਹਨ ਜਿਹੜੇ ਇਹੀ ਚਲਿੱਤਰ ਬਹੁਤ ਇਹੋ ਜਿਹੇ ਦੇਖ ਚੁੱਕੇ ਹਾਂ ਇਹ ਜਿਹੜੇ ਚਲਿੱਤਰ ਆਪਾਂ ਰੋਜ਼ ਦੇਖਦੇ ਹਾਂ ਤਾਂ ਰੋਜ਼ ਚਲਿੱਤਰ ਇਹੋ ਜਿਹੇ ਸੈਟ ਆਪਾਂ ਕੀਤੇ ਪਏ ਆ ਠੀਕ ਹੈ ਆ ਜਿਹੜੀ ਤੁਹਾਡੀ ਇੰਨੀ ਜ਼ਿਆਦਾ ਵੀਡੀਓ ਜਿਹੜੀ ਇੱਥੇ ਵਾਇਰਲ ਹੋਈ ਆ ਸਾਨੂੰ ਮਜਬੂਰ ਕਰਨ ਦਿੱਤਾ ਆਪਾਂ ਕਦੀ ਕਿਸੇ ਦੇ ਘਰ ਦੇ ਵਿੱਚ ਪਰ ਜਿੱਥੇ ਬਜ਼ੁਰਗ ਮਾਤਾ ਵਾਲਾ ਟਟੋ ਘਟ ਵੀ 70 75 ਮੈਂ ਕਹਿਣਾ ਕਿ ਤੁਹਾਡਾ ਘਰ ਉਹ ਸਾਹਮਣੇ ਆ ਰਿਹਾ ਕਾਹਨਾ ਲਿਖਦੇ ਆਂ ਅਸੀਂ ਬੰਦੀ ਆ ਪਾਜੀ ਹੋਰ ਵੀ ਹੋਣੀ ਆ ਆਪਾਂ ਪਹਿਲਾਂ ਅਸੀਂ ਤਾਂ ਬੰਦੇ ਸਾਡੇ ਢੱਕੇ ਪਏ ਆ ਆਪਾਂ ਉਹ ਚੀਜ਼ੇ ਮੈਂ ਦੱਸਾਂ ਤੇ ਨੂੰ ਹੁਣ ਤੂੰ ਕੋਈ ਦੱਸਣਾ ਮੁੱਠੀ ਰੱਖ ਕੇ ਦੱਸ ਦਿੱਤਾ ਹੁਣ ਆਪਾਂ ਦੱਸਣਾ ਨਹੀਂ ਮੇਰੀ ਗੱਲ ਸੁਣੋ ਮੇਰੀ ਮੇਰੀ ਗੱਲ ਸੁਣੋ ਹੁਣ ਕੁਝ ਨਹੀਂ ਆਪਾਂ ਬੋਲਣਾ ਕਗਰਾਂ ਦੀ ਮੰਡੀ ਤੇ ਟੋੜੀ ਜਾਂਦੀ ਹੈ ਜਿੱਥੇ ਮਰਜੀ ਜਾਵੇ ਪ ਅੱਜ ਤੋਂ ਬਾਅਦ ਹੁਣ ਜੇ ਆਪਾਂ ਸਾਨੂੰ ਪਤਾ ਲੱਗ ਗਿਆ ਆਪਾਂ ਬੰਦੇ ਆਪਣੇ ਪੱਕੇ ਲਾ ਦਿੱਤੇ ਇੱਥੇ ਸਿੰਘ ਠੀਕ ਹੈ ਜੇ ਸਾਨੂੰ ਪਤਾ ਲੱਗ ਗਿਆ ਤੁਹਾਡੇ ਧਿਆਨ ਦੇ ਵਿੱਚ ਰਹਿਣਾ ਵੀ ਜੇ ਮਾਤਾ ਨਾਲ ਕੁੱਟ ਮਾਰੋ ਇਹ ਜੋ ਮਰਜੀ ਹੋਵੇ ਇਹ ਜੋ ਮਰਜੀ ਹੋਵੇ ਜੋ ਮਰਜੀ ਭਾਵੇਂ ਪ੍ਰਸ਼ਾਸਨ ਭਾਵੇਂ ਪੁਲਿਸ ਸਾਡੇ ਦੇ ਕੈ ਪੈਰਵਾਈ ਕਰੇ ਭਾਵੇਂ ਸਾਡੇ ਦੇ ਪਰਚਾ ਇੱਥੇ ਮਾਤਾ ਨੂੰ ਆਪਾਂ ਕਿਹਨੂੰ ਘੂਰੀ ਨਹੀਂ ਵਟਣ ਦੇਣੀ ਠੀਕ ਹੈ ਮਾਰ ਕੋਟ ਤੇ ਬਹੁਤ ਦੂਰ ਦੀ ਗੱਲ ਹੈ ਸਾਰਾ ਭਾਵੇਂ ਨਗਰ ਹੀ ਇਹ ਸੁਣ ਲਵੇ ਸਾਰਾ ਨਗਰ ਵੀ ਇਹ ਨਗਰ ਵੀ ਆ ਭਾਵੇਂ ਪੰਚਾਇਤ ਵੀ ਸਾਰੇ ਇਸ ਨੂੰ ਚੀਜ਼ ਦੇ ਜ਼ਿੰਮੇਵਾਰ ਹੋਣ ਤੇ ਮੈਂ ਖੜੀ ਹਾਂ ਅਸੀਂ ਅੰਦਰੋਂ ਸਾਰਿਆਂ ਨੂੰ ਕਹਿ ਲਵਾਂ ਕੋਈ ਨਹੀਂ ਆਪੇ ਆ ਜਣੇ ਜਦੋਂ ਨੱਥ ਪੈ ਗਈਆਂ ਉਹ ਸਾਨੂੰ ਬੁਲਾਓ ਮਾਰੇ ਵਾਹ ਬੁਲਾ ਯਾਰ ਹੁਣ ਕਿ ਡਰਿੰਕਰ ਨਹੀਂ ਤੂੰ ਆਪੇ ਰੋਜ਼ ਢੜੀ ਦਾ ਕਰੇ ਮੈਂ ਪਾਇਆ ਉਹ ਤੁਸੀਂ ਇਹਨਾਂ ਨੂੰ ਤੇ ਮਾਤਾ ਦੇ ਨਾਲ ਤੁਸੀਂ ਬਜ਼ੁਰਗ ਦੇ ਨਾਲ ਨਹੀਂ ਕੱਲ ਨੂੰ ਬਾਹਰ ਨੂੰ ਘਟਦਾ ਯਾਰ ਭਾਈ ਇਹਨੂੰ ਕਹਿੰਦੇ ਹੋਰ ਕੀ ਆ ਸੂਟ ਸਵਾਉਂਦੇ ਤਿੰਨ ਤੱਕ ਸੂਟ ਸਵਾਣੇ ਇਹ ਉਹਦਾ ਸੂਟ ਸਵਾਣੇ